ਕੀ ਨਾਮ ਤੁਹਾਡਾ ਜੀ?
ਅਸੀਂ ਪੀਰ ਚੌਧਰੀ ਦਰਬਾਰ ਕਪੂਰਥਲਾ ਤੋਂ ਬਾਬਾ ਗਰੀਬ ਸ਼ਾਹ ਜੀ ਗੱਦੀ ਨਸ਼ੀਨ ਖਾਦਮ ਬੋਲ ਰਹੇ ਹਾਂ।
ਹਾਂਜੀ।
ਅਸੀਂ 1-2 ਅਗਸਤ 2024 ਨੂੰ 106ਵਾਂ ਮੇਲਾ ਮਨਾਇਆ ਜਾ ਰਿਹਾ ਹੈ, ਜੋ ਕਿ ਨਗਰ ਖੇੜੇ ਦੇ ਪਤਵੰਤੇ ਸੱਜਣਾ, ਨਗਰ ਖੇੜੇ ਦੀ ਸੰਗਤ ਅਤੇ ਨਗਰ ਖੇੜੇ ਦੇ ਸੇਵਾਦਾਰਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮਿਤੀ 31 ਜੁਲਾਈ ਅੱਜ ਸ਼ਾਮ ਨੂੰ ਸ਼ਾਮ ਦੇ 7 ਵਜੇ ਮਹਿੰਦੀ ਰਸਮ ਕੀਤੀ ਜਾਏਗੀ। ਇਸ ਤੋਂ ਉਪਰੰਤ ਸਵੇਰੇ ਵੀਰਵਾਰ 9 ਵਜੇ ਨਿਸ਼ਾਨ ਸਾਹਿਬ, ਝੰਡਾ ਸਾਹਿਬ ਜੀ ਦੀ ਰਸਮ ਅਤਾ ਕੀਤੀ ਜਾਏਗੀ। ਉਸ ਉਪਰੰਤ ਹਵਨ ਹੋਏਗਾ। ਹਵਨ ਤੋਂ ਬਾਅਦ ਚੱਦਰ ਦੀ ਰਸਮ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੇ ਇੱਥੇ ਰਵੀ ਕਵਾਲ ਬੈਂਸ ਜੀ ਦੀ ਮੌਜੂਦਗੀ ਵਿੱਚ ਹੁੰਦੀ ਹੈ, ਕਿਉਂਕਿ ਰਵੀ ਕਵਾਲ ਬੜੇ ਲੰਬੇ ਸਮੇਂ ਤੋਂ ਇਸ ਦਰਬਾਰ ਦੇ ਉੱਤੇ ਆਪਣੀ ਚੱਦਰ ਦੀ ਅੱਛਾ ਰਸਮ ਵੇਲੇ ਹਾਜ਼ਰੀ ਲਵਾਉਂਦੇ ਆ ਰਹੇ ਨੇ।
ਬਾਬਾ ਜੀ, ਜਿਹੜੇ ਮੇਲੇ ਵਿੱਚ ਕਿਹੜੇ ਕਿਹੜੇ ਕਲਾਕਾਰ ਆ ਰਹੇ ਨੇ?
ਹਾਂਜੀ, ਇਸ ਮੇਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਬੜੇ ਨਾਮੀ ਹੀ ਕਲਾਕਾਰ ਆਪਣੀ ਹਾਜ਼ਰੀ ਲਵਾਉਣ ਵਾਸਤੇ ਆਉਂਦੇ ਨੇ। ਇਸ ਉਰਸ ਦੇ ਵਿੱਚ ਬੀਬੀ ਸੁਲਤਾਨਾ ਨੂਰਾ, ਸਰਦਾਰ ਅਲੀ ਜੀ, ਵਨੀਤ ਖਾਨ ਜੀ, ਦਲੇਰ ਅਲੀ ਜੀ, ਬੰਟੀ ਕਵਾਲ ਜੀ, ਰਵੀ ਕਵਾਲ ਜੀ, ਰਵੀ ਹੋਤਾ ਜੀ, ਅਤੇ ਹੋਰ ਨਕਾਲ ਪਾਰਟੀਆਂ ਵੀ ਆ ਰਹੀਆਂ ਹਨ।
ਬਾਬਾ ਜੀ, ਮੇਲੇ 'ਚ ਮੁੱਖ ਮਹਿਮਾਨ ਵੀ ਆ ਰਹੇ ਆ, ਕਿਹੜੇ ਕਿਹੜੇ ਮੁੱਖ ਮਹਿਮਾਨ ਹੈ?
ਹਾਂਜੀ, ਮੁੱਖ ਮਹਿਮਾਨ ਜੀ ਡੀਸੀ ਸਾਹਿਬ ਕਪੂਰਥਲਾ, ਇਹ ਐਸਐਸਪੀ ਸਾਹਿਬ ਕਪੂਰਥਲਾ,
ਐਮਐਲਏ।
ਇਹ ਐਮਐਲਏ ਸਾਹਿਬ ਰਾਣਾ ਗੁਰਜੀਤ ਸਿੰਘ ਜੀ ਵੀ ਵਿਸ਼ੇਸ਼ ਮਹਿਮਾਨ ਦੇ ਤੌਰ 'ਤੇ ਆਪਣੀ ਸ਼ਿਰਕਤ ਕਰਨਗੇ।
ਬਾਬਾ ਜੀ, ਬਾਬਾ ਜੀ, ਤੁਸੀਂ ਸੰਗਤਾਂ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਸ ਵਲੀਆਂ ਦੇ ਦਰਬਾਰ 'ਤੇ ਹਰ ਰੋਜ਼ ਦੂਰ ਦੁਰਾਡੇ ਤੋਂ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ। ਵੀਰਵਾਰ ਨੂੰ ਮੇਲੇ ਦੀ ਤਰ੍ਹਾਂ ਹੀ ਮਨਾਇਆ ਜਾਂਦਾ ਆ, ਇੰਨੀ ਕੁ ਸੰਗਤ ਹੁੰਦੀ ਆ। ਅਤੇ ਇਸ ਸਰਕਾਰ 'ਤੇ ਦਰਬਾਰ ਦੇ ਉੱਤੇ ਵਿਸ਼ੇਸ਼ਤਾ ਹੀ ਹੈ ਜੀ ਕਿ ਸਕਿੰਨ ਦੀ ਕੋਈ ਵੀ ਪ੍ਰੋਬਲਮ ਹੋਵੇ ਜਾਂ ਬੱਚੇ ਸੁੱਕੇ ਹੋਏ ਜਿਹੜੇ ਪੈਦਾ ਹੁੰਦੇ ਨੇ, ਪੀਰ ਚੌਧਰੀ ਸਰਕਾਰਾਂ ਨੇ ਆਪਣੇ ਹੱਥੀਂ ਖੂਹਾਂ ਖੁਦਵਾ ਕੇ ਉਸ ਨੂੰ ਆਪਣੀ ਬਖਸ਼ਿਸ਼ ਦੇ ਨਾਲ ਉਸ ਨੂੰ ਅੰਮ੍ਰਿਤ ਬਣਾ ਦਿੱਤਾ ਪਿਆ ਆ। ਅਤੇ ਅੱਜ ਵੀ ਇਸ਼ਨਾਨ ਉਹਨਾਂ ਦੇ ਸਮੇਂ ਤੋਂ ਹੀ, ਜੋ ਕਿ 17ਵੀਂ 18ਵੀਂ ਸਦੀ ਦੀਆਂ ਗੱਲਾਂ ਆ, ਉਸ ਤੋਂ ਅੱਜ ਵੀ ਉਹੀ ਸੇਵਾਵਾਂ ਚੱਲ ਰਹੀਆਂ ਨੇ। ਸਕਿੰਨ ਦੀ ਤੁਹਾਡੇ ਕੋਈ ਵੀ ਪ੍ਰੋਬਲਮ ਹੈ ਜੀ, ਮੈਡੀਸਨ ਲੈ ਲੈ ਕੇ ਅੱਕ ਗਏ ਹੋ, ਈਵਨ ਇੱਥੋਂ ਤੱਕ ਕਿ ਪਿੱਛੇ ਜਿਹੇ ਸਾਡੇ ਕੋਲ ਇੱਕ ਮਰੀਜ਼ ਐਸਾ ਆਇਆ ਜਿਹਨੂੰ ਕਿ PGI ਵਾਲਿਆਂ ਨੇ ਵੀ ਸਕਿੰਨ ਦੀ ਤੋਂ ਹੱਥ ਖੜ੍ਹੇ ਕਰ ਦਿੱਤੇ ਗਏ ਸੀ। ਅਸੀਂ ਉਹਨਾਂ ਨੂੰ 7 ਹਫ਼ਤੇ ਐਤਵਾਰ ਦੇ ਐਤਵਾਰ ਇਸ਼ਨਾਨ ਵਾਸਤੇ ਕਰਵਾਉਂਦੇ ਹਾਂ। ਸਕਿੰਨ ਦੀ ਬਿਲਕੁਲ ਪ੍ਰੋਬਲਮ ਜਿਹੜੀ ਹੈ ਨਾ ਖਤਮ ਹੋ ਜਾਂਦੀ ਆ। ਈਵਨ ਇੱਥੋਂ ਤੱਕ ਕਿ ਤੁਹਾਡੀ ਬੋਡੀ ਦੇ ਉੱਤੇ ਕੋਈ ਨਿਸ਼ਾਨ ਤੱਕ ਵੀ ਨਹੀਂ ਰਹਿੰਦਾ। ਅਤੇ ਬੱਚੇ ਵੀ ਜਿਹੜੇ ਸੁੱਕੇ ਪੈਦਾ ਹੁੰਦੇ ਨੇ, ਉਹਨਾਂ ਦੀ ਬਾਅਦ ਵਿੱਚ ਭੜੋਲੀ ਚੜ੍ਹਦੀ ਆ ਜੀ।
ਠੀਕ।
ਅਤੇ ਨਗਰ ਖੇੜੇ ਦੇ ਅੱਗੇ NRI ਵੀਰ, ਜਿੱਥੇ ਵੀ ਸਰਕਾਰਾਂ ਦੀਆਂ ਸੰਗਤਾਂ ਬੈਠੀਆਂ ਨੇ, ਸਰਕਾਰਾਂ ਦੀ ਹਾਜ਼ਰੀ ਦੇ ਵਿੱਚ ਮੇਲੇ ਦੇ ਉਪਰੰਤ ਆਪਣੀ ਹਾਜ਼ਰੀ ਲਗਾਓ ਅਤੇ ਅੱਛਾ ਰਹਿਮਤਾਂ ਦੀ ਬਖਸ਼ਿਸ਼ ਪਾਓ। ਇਸ ਨਗਰ ਖੇੜੇ ਦੇ ਵਿੱਚ ਪੀਰ ਚੌਧਰੀ ਦਰਬਾਰ ਨੂੰ ਬਿਲਕੁਲ ਇਹ ਚੌਧਰੀ ਅਖਵਾਏ ਨੇ ਜੀ ਪੀਰਾਂ ਦੇ।
ਠੀਕ।
ਅਤੇ ਸਰਕਾਰਾਂ ਦਾ ਕਰਮ ਨਾਲ ਸਾਰਿਆਂ ਨੂੰ ਨਗਰ ਖੇੜਾ ਮੇਲੇ ਦੇ ਵਿੱਚ ਔਰ ਅੱਛਾ ਸਾਰੀਆਂ ਹੀ ਅੱਛਾ ਰਾਜਨੀਤਿਕ ਪਾਰਟੀਆਂ ਵੀ ਉਸ ਦਿਨ ਮੇਲੇ ਦੇ ਵਿੱਚ ਆਪਣੀਆਂ ਆਪਣੀਆਂ ਹਾਜ਼ਰੀਆਂ ਲਵਾਉਂਦੇ ਨੇ। ਅਸੀਂ ਇਹਨਾਂ ਦਾ ਆਉਣ 'ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਬਾਬਾ, ਸ਼ੁਕਰੀਆ।